ਜਿਹੜੇ ਵਪਾਰੀ ਹੈ, ਜਿਨ੍ਹਾਂ ਨੇ 1 ਕਰੋੜ ਤੱਕ ਦਾ ਬਕਾਇਆ ਦੇਣਾ ਹੈ ਪੰਜਾਬ ਸਰਕਾਰ ਦਾ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਵਿਆਜ ਹੈ, ਜਿਹੜਾ ਜੁਰਮਾਨਾ, ਉਹ 'ਚ ਛੂਟ ਦਿੱਤੀ ਜਾ ਰਹੀ ਹੈ।
ਜਿਹਦੀ ਲਾਸਟ ਡੇਟ 31 ਦਸੰਬਰ ਤੱਕ 12,000 ਕਰੋੜ ਦੇ ਜੋ ਰਿਕਵਰੀ ਆ, ਉਹਦੇ ਕੇਸਾਂ ਦਾ ਨਿਪਟਾਰਾ ਹੋਊਗਾ।
ਜੇ ਕਿਸੇ ਦਾ 1 ਕਰੋੜ ਰੁਪਏ ਉਹਨਾਂ ਦਾ ਬਕਾਇਦਾ ਰਹਿੰਦਾ ਹੈ, ਤਾਂ ਉਹਦੇ ਵਿੱਚੋਂ 50 ਲੱਖ ਰੁਪਏ ਜਿਹੜੀ ਹੈ ਛੂਟ ਉਹ ਦਿੱਤੀ ਜਾਊਗੀ ਇਸ ਨਾਲ। ਹੁਣ ਅੱਜ ਸਾਡੇ ਤਕਰੀਬਨ 20,000 ਤੋਂ ਉੱਪਰ ਜਿਹੜੇ ਸਾਡੇ ਵਪਾਰੀ ਨੇ, ਉਹਨਾਂ ਨੇ GST ਦਾ ਜਿਹੜਾ ਦੇਣਾ ਉਹਨਾਂ ਨੂੰ ਪੰਜਾਬ ਸਰਕਾਰ ਨੂੰ, ਔਰ ਅੱਜ ਬੜਾ ਟਾਈਮ ਹੋ ਗਿਆ ਵਾ, ਕੁਝ ਵਪਾਰੀ ਸਾਡੇ ਤੋਂ ਸਹੂਲਤਾਂ ਵੀ ਮੰਗਦੇ ਸੀਗੇ। ਹੁਣ ਅਸੀਂ ਸਹੂਲਤਾਂ ਦੇ ਨਾਮ ਤੇ ਜਿਹੜੀ OTS scheme ਹੈ, ਸਾਡੀ ਪੰਜਾਬ ਸਰਕਾਰ ਨੂੰ ਲਿਆਂਦੀ ਗਈ ਹੈ। ਹੁਣ ਅੱਜ ਸਾਡੇ ਤਕਰੀਬਨ 20,000 ਤੋਂ ਉੱਪਰ ਜਿਹੜੇ ਸਾਡੇ ਵਪਾਰੀ ਨੇ, ਉਹਨਾਂ ਨੇ GST ਦਾ ਜਿਹੜਾ ਦੇਣਾ ਉਹਨਾਂ ਨੂੰ ਪੰਜਾਬ ਸਰਕਾਰ ਨੂੰ, ਔਰ ਅੱਜ ਬੜਾ ਟਾਈਮ ਹੋ ਗਿਆ ਵਾ, ਕੁਝ ਵਪਾਰੀ ਸਾਡੇ ਤੋਂ ਸਹੂਲਤਾਂ ਵੀ ਮੰਗਦੇ ਸੀਗੇ। ਹੁਣ ਅਸੀਂ ਸਹੂਲਤਾਂ ਦੇ ਨਾਮ ਤੇ ਜਿਹੜੀ OTS scheme ਹੈ, ਸਾਡੀ ਪੰਜਾਬ ਸਰਕਾਰ ਨੂੰ ਲਿਆਂਦੀ ਗਈ ਹੈ। ਮੇਨ ਪ੍ਰੋਬਲਮ ਇਹ ਹੈ ਕਿ ਵਪਾਰੀਆਂ ਨੂੰ ਹਰ ਚੀਜ਼ ਸਹੂਲਤ ਚਾਹੀਦੀ ਹੈ। ਪੰਜਾਬ ਦੇ ਵਿੱਚ ਨਵੀਂ ਤੋਂ ਨਵੀਂ ਇੰਡਸਟਰੀ ਜਿਹੜੀ ਹੈ, ਉਹ ਲੱਗਣ ਜਾ ਰਹੀ ਹੈ, ਇਹ ਉਸੇ ਦਾ ਨਤੀਜਾ ਹੈ।
ਪੰਜਾਬ ਸਰਕਾਰ ਦੇ ਵੱਲੋਂ ਉਦਯੋਗਪਤੀਆਂ ਨੂੰ ਅੱਜ ਇੱਕ ਵੱਡੀ ਰਾਹਤ ਮਿਲਣ ਜਾ ਰਹੀ ਹੈ। ਵੈਟ 50% ਦੀ ਛੂਟ ਦਿੱਤੀ ਗਈ ਹੈ। ਮੇਰੇ ਨਾਲ ਵਿੰਗ ਦੇ ਪ੍ਰੈਜ਼ੀਡੈਂਟ ਮੌਜੂਦ ਨੇ, ਗੱਲਬਾਤ ਕਰਦੇ ਇਹਨਾਂ ਨਾਲ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਚਿਰਾਗ ਥਾਪਰ ਹੈ, ਪੰਜਾਬ ਸਟੇਟ ਟ੍ਰੇਡ ਕਮਿਸ਼ਨ ਤੋਂ ਐਡਵਾਈਜ਼ਰ ਹਾਂ ਜੀ। ਸਾਡੇ ਚੇਅਰਮੈਨ ਅਨਿਲ ਠਾਕੁਰ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਪੰਜਾਬ ਸਰਕਾਰ ਵੱਲੋਂ ਸਾਡੇ ਵਪਾਰੀਆਂ ਲਈ ਕਿ ਜਿਹੜੀ OTS scheme ਹੈ, ਇੱਕ ਲਾਂਚ ਕੀਤੀ ਗਈ ਹੈ। ਇਹ OTS scheme 1 October ਤੋਂ ਸਟਾਰਟ ਹੋ ਜਾਏਗੀ ਔਰ ਇਹ 12 ਦਸੰਬਰ ਤੱਕ ਚੱਲੇਗੀ। ਇਸ OTS scheme ਦੇ ਤਹਿਤ ਜਿਹੜੇ ਵਪਾਰੀ ਹਨ, ਜਿਨ੍ਹਾਂ ਨੇ 1 ਕਰੋੜ ਤੱਕ ਦਾ ਬਕਾਇਆ ਦੇਣਾ ਹੈ ਪੰਜਾਬ ਸਰਕਾਰ ਦਾ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਵਿਆਜ ਹੈ, ਜਿਹੜਾ ਜੁਰਮਾਨਾ, ਉਹ 'ਚ ਛੂਟ ਦਿੱਤੀ ਜਾ ਰਹੀ ਹੈ। ਦੂਜਾ ਇੱਕ ਬਹੁਤ ਅੱਛਾ ਕਦਮ ਚੱਕਿਆ ਗਿਆ ਹੈ, 50% ਤੱਕ ਉਹਨਾਂ ਨੂੰ ਛੂਟ ਦਿੱਤੀ ਜਾਊਗੀ ਟੈਕਸ। ਜੇ ਕਿਸੇ ਦਾ 1 ਕਰੋੜ ਰੁਪਏ ਉਹਨਾਂ ਦਾ ਬਕਾਇਦਾ ਰਹਿੰਦਾ ਹੈ, ਤਾਂ ਉਹਦੇ ਵਿੱਚੋਂ 50 ਲੱਖ ਰੁਪਏ ਜਿਹੜੀ ਹੈ ਛੂਟ ਉਹ ਦਿੱਤੀ ਜਾਊਗੀ ਇਸ ਨਾਲ। ਤੇ ਵਪਾਰੀਆਂ ਲਈ ਬੜਾ ਇੱਕ ਵਧੀਆ ਹੁੰਗਾਰਾ ਪੰਜਾਬ ਸਰਕਾਰ ਵੱਲੋਂ। ਅਸੀਂ ਬੜੇ ਧੰਨਵਾਦੀ ਹਾਂ ਸਾਡੇ CM Bhagwant Mann ਜੀ ਦੇ ਤੇ ਸਾਡੇ ਮਿਨਿਸਟਰ ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਜਿਹੜੇ ਵਪਾਰੀ ਹੈ, ਉਹਨਾਂ ਨੂੰ ਇੰਨੀ ਅੱਛੀ ਸਹੂਲਤ ਦਿੱਤੀ ਹੈ।
ਵੈਟ ਹੁੰਦਾ ਕੀ ਹੈ ਜੀ, ਥੋੜ੍ਹਾ ਦੱਸ ਦਿੱਤਾ ਜਾਵੇ।
ਦੇਖੋ, ਪਹਿਲਾਂ ਵੈਟ ਹੁੰਦਾ ਸੀਗਾ, ਉਸ ਤੋਂ ਬਾਅਦ ਸੈਂਟਰ ਸਰਕਾਰ ਨੇ GST ਲਿਆਂਦਾ ਗਿਆ। ਹੁਣ ਅੱਜ ਸਾਡੇ ਤਕਰੀਬਨ 20,000 ਤੋਂ ਉੱਪਰ ਜਿਹੜੇ ਸਾਡੇ ਵਪਾਰੀ ਨੇ, ਉਹਨਾਂ ਨੇ GST ਦਾ ਜਿਹੜਾ ਦੇਣਾ ਉਹਨਾਂ ਨੂੰ ਪੰਜਾਬ ਸਰਕਾਰ ਨੂੰ, ਔਰ ਅੱਜ ਬੜਾ ਟਾਈਮ ਹੋ ਗਿਆ ਵਾ, ਕੁਝ ਵਪਾਰੀ ਸਾਡੇ ਤੋਂ ਸਹੂਲਤਾਂ ਵੀ ਮੰਗਦੇ ਸੀਗੇ। ਹੁਣ ਅਸੀਂ ਸਹੂਲਤਾਂ ਦੇ ਨਾਮ ਤੇ ਜਿਹੜੀ OTS scheme ਹੈ, ਸਾਡੀ ਪੰਜਾਬ ਸਰਕਾਰ ਨੂੰ ਲਿਆਂਦੀ ਗਈ ਹੈ, ਜਿਹਦੇ ਤਹਿਤ 50% ਤੁਹਾਨੂੰ ਆਫ ਮਿਲੇਗਾ ਔਰ ਉਹਦੇ ਨਾਲ ਨਾਲ ਜਿੰਨਾ ਜੁਰਮਾਨਾ ਹੈ, 100% ਜਿਹੜਾ ਸਾਡਾ ਜੁਰਮਾਨਾ ਵਾ, ਉਹ ਤੁਹਾਨੂੰ ਛੱਡਿਆ ਜਾਏਗਾ, ਉਹ ਫ੍ਰੀ ਹੋਊਗਾ ਸਾਡੇ ਵਪਾਰੀਆਂ ਲਈ।
ਤੇ ਇਹਦੇ ਵਿੱਚ ਵਪਾਰੀਆਂ ਨੂੰ ਕੀ ਲਾਭ ਹੈਗਾ? ਕਿਉਂਕਿ 50% ਤਾਂ ਛੱਡ ਦਿੱਤਾ ਗਿਆ, ਅੱਗੇ ਕਾਰੋਬਾਰ ਨਹੀਂ ਹੈਗਾ, ਤੇ ਉਹ ਪੰਜਾਬ ਸਰਕਾਰ ਕਾਰੋਬਾਰ ਵਾਸਤੇ ਕੀ ਲਿਆ ਰਹੀ ਹੈ? ਵੈਟ ਤਾਂ ਛੱਡ ਦਿੱਤਾ ਗਿਆ ਵਾ, ਤੇ ਅੱਗੇ ਜਿਹੜੇ ਕੀ ਆ ਹੜ੍ਹ ਪ੍ਰਭਾਵਿਤ ਨਾਲ ਕੰਮਕਾਰ ਤੇ ਕਾਫੀ ਪ੍ਰਭਾਵਿਤ ਹੋਏ।
ਦੇਖੋ, ਜਿਹੜੇ ਹੜ੍ਹ ਪ੍ਰਭਾਵਿਤ ਨਾਲ ਆ, ਉਹਦੇ ਨਾਲ ਵੀ ਤੁਸੀਂ ਦੇਖਿਆ ਹੀ ਹੈਗਾ ਵਾ ਸਾਰਾ ਕੁਝ ਕਿ ਨਾਲ ਸਾਰਾ ਚੱਲ ਰਿਹਾ ਹੈਗਾ, ਠੀਕ ਹੈ। ਹੁਣ ਮੇਨ ਤੁਹਾਨੂੰ ਜਿਹੜੀ ਮੈਂ ਗੱਲ ਦੱਸਾਂ, ਉਹ ਮੇਨ ਪ੍ਰੋਬਲਮ ਇਹ ਹੈ ਕਿ ਵਪਾਰੀਆਂ ਨੂੰ ਹਰ ਚੀਜ਼ ਸਹੂਲਤ ਚਾਹੀਦੀ ਹੈ। ਅਸੀਂ ਵੀ ਇੱਕ ਵਪਾਰੀ ਹਾਂ, ਅਸੀਂ ਤਾਂ ਹੀ ਇੱਕ ਬ੍ਰਿਜ ਦਾ ਕੰਮ ਕਰਦੇ ਹਾਂ ਸਰਕਾਰ ਦੇ ਔਰ ਉਹਦੇ ਵਿੱਚ ਸਾਡਾ ਇੱਕ ਬ੍ਰਿਜ ਦਾ ਕੰਮ ਰਹਿੰਦਾ। ਹੁਣ ਤੁਸੀਂ ਵੈਟ ਦੀ ਜਾਂ GST ਦੀ ਗੱਲ ਪੁੱਛੀ, ਦੇਖੋ ਬਿਲਕੁਲ ਕਲੀਅਰ ਗੱਲ ਇਹ ਆ ਕਿ ਜਿਹਨਾਂ GST ਨਹੀਂ ਦੇ ਰਹੇ ਸੀਗੇ, ਬਾਕੀ ਪਹਿਲਾਂ ਬਹੁਤ ਸਰਕਾਰਾਂ ਆਈਆਂ, ਠੀਕ ਹੈ, ਕਿਸੇ ਨੇ ਜਿਹੜਾ ਕੋਈ ਨਹੀਂ ਦੇ ਰਿਹਾ ਉਹਨਾਂ ਨੂੰ ਨੋਟਿਸ ਭੇਜਤਾ, ਉਹਨਾਂ ਦੀ ਪ੍ਰਾਪਰਟੀਆਂ ਤੱਕ ਜਿਹੜੀ ਆ ਉਹਦੀ ਕੁਰਕੀ ਕੀਤੀ ਗਈ। ਸਾਡੇ ਨਾਲ ਸਾਡੇ ਰਿਸਪੈਕਟਡ ਰਾਜਕੁਮਾਰ ਅਗਰਵਾਲ ਜੀ ਵੀ ਖੜੇ ਨੇ, ਇਹ ਸਾਡੇ ਮੈਂਬਰ ਨੇ ਕਮਿਸ਼ਨ ਦੇ ਵਿੱਚ। ਹੁਣ ਪੰਜਾਬ ਸਰਕਾਰ ਕੀ ਕਹਿ ਰਹੀ ਹੈ? ਪੰਜਾਬ ਸਰਕਾਰ ਦਾ ਇੱਕੋ ਹੀ ਫੰਡਾ ਹੈ ਕਿ ਵਪਾਰੀਆਂ ਨੂੰ ਜਿੰਨੀ ਸਹੂਲਤ ਸਰਕਾਰ ਦੇ ਸਕਦੀ ਹੈ ਉਹ ਦੇਵੇ। ਉਸੇ ਤਹਿਤ ਤੁਸੀਂ ਦੇਖੋ, ਜੇ ਕਿਸੇ ਨੇ 1 ਕਰੋੜ ਰੁਪਏ ਦੇਣਾ ਹੈ, ਉਹਦੇ ਉੱਪਰ 10-15 ਲੱਖ ਰੁਪਏ ਟੈਕਸ ਵੀ ਦੇਣਾ ਹੈ। ਸਭ ਤੋਂ ਪਹਿਲਾਂ ਸਰਕਾਰ ਨੇ ਜਿਹੜਾ ਉੱਪਰ ਉਹਦਾ ਜੁਰਮਾਨਾ ਪੈਂਦਾ ਸੀ ਉਹ ਫ੍ਰੀ ਕਰਤਾ। ਉਸ ਤੋਂ ਬਾਅਦ ਜੇ 1 ਕਰੋੜ ਤੁਸੀਂ ਦੇਣਾ, 50 ਲੱਖ ਰੁਪਏ ਉਹਨਾਂ ਨੇ ਛੱਡਤਾ, ਤਾਂ ਕਿ ਜਿਹੜਾ ਵਪਾਰੀਆਂ ਨੂੰ ਹੁੰਗਾਰਾ ਮਿਲੇ, ਉਹ ਆਪਣਾ ਕੰਮਕਾਰ ਹੋਰ ਲੈ ਕੇ ਆਉਣ। ਔਰ ਇਸੇ ਦਾ ਨਤੀਜਾ ਹੈ ਪੰਜਾਬ ਦੇ ਵਿੱਚ ਨਵੀਂ ਤੋਂ ਨਵੀਂ ਇੰਡਸਟਰੀ ਜਿਹੜੀ ਹੈ ਉਹ ਲੱਗਣ ਜਾ ਰਹੀ ਹੈ, ਇਹ ਉਸੇ ਦਾ ਨਤੀਜਾ ਹੈ।
ਸਹੂਲਤ ਦਿੱਤੀ ਗਈ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਕਿ ਪੰਜਾਬ ਸਰਕਾਰ ਆ, ਮੈਂ ਜਤਿੰਦਰ ਸਿੰਘ ਖੰਗੂੜਾ, ਜ਼ਿਲ੍ਹਾ ਪ੍ਰਧਾਨ Ludhiana. ਜਿਵੇਂ ਆਪਾਂ ਨੂੰ ਪਤਾ ਕਿ ਪੰਜਾਬ ਸਰਕਾਰ ਆ, ਉਹ ਲੋਕਾਂ ਦੀ ਚੁਣੀ ਹੋਈ ਉਹ ਸਰਕਾਰ ਆ ਜੋ ਕਿ ਲੋਕਾਂ ਦੇ ਹਿੱਤ ਲਈ ਕੰਮ ਕਰਦੀ ਆ, ਜੋ ਹਰ ਵਪਾਰੀ ਵਰਗ ਤੋਂ ਲੈ ਕੇ ਕਿਸਾਨਾਂ ਤੋਂ ਲੈ ਕੇ ਹਰ ਵਰਗ ਲਈ ਹਰ ਟਾਈਮ ਉਹਨਾਂ ਦੀ ਸਹੂਲਤਾਂ ਲਈ ਉਤਾਵਲੀ ਰਹਿੰਦੀ ਆ। ਸੋ ਜਿਵੇਂ ਪਿਛਲੇ ਸਮੇਂ ਤੋਂ ਸਾਡੇ ਵਪਾਰੀ ਭਰਾਵਾਂ ਦਾ ਕਾਫੀ ਇਸ਼ੂ ਚੱਲ ਰਿਹਾ, ਕਾਫੀ ਕੇਸਿਸ ਚੱਲ ਰਹੇ ਸੀ, ਜਿਨ੍ਹਾਂ ਵਿੱਚ ਦਾ ਨਿਪਟਾਰਾ ਕਰਨ ਦੇ ਲਈ ਸਰਕਾਰ ਇੱਕ OTS scheme ਲੈ ਕੇ ਆ ਰਹੀ ਆ, ਜਿਹਦੀ ਲਾਸਟ ਡੇਟ 31 ਦਸੰਬਰ ਤੱਕ ਆ, ਜਿਹਦੇ ਨਾਲ ਕਿ ਸਾਡੇ ਨੀਅਰ ਅਬਾਊਟ 12,000 ਕਰੋੜ ਦੇ ਜੋ ਰਿਕਵਰੀ ਆ ਉਹਦੇ ਕੇਸਾਂ ਦਾ ਨਿਪਟਾਰਾ ਹੋਊਗਾ। ਸੋ ਮੈਂ ਸਾਰੇ ਵਪਾਰੀ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਵਾਂ ਕਿ ਇਹ ਲਾਸਟ ਵਾਰ ਓਪਰਚੁਨਿਟੀ ਮਿਲਣ ਜਾ ਰਹੀ ਆ, ਜਿਹਦੀ ਕਿ ਲਾਸਟ ਡੇਟ 31 ਦਸੰਬਰ ਆ। ਸੋ ਜਿੰਨੇ ਸਾਡੇ ਵਪਾਰੀ ਭਰਾ ਨੇ ਇਹ OTS scheme ਦਾ ਫਾਇਦਾ ਲੈ ਕੇ ਆਪਣੇ ਆਪਣੇ ਜੋ ਬਕਾਇਆ ਹੈਗਾ ਜਾਂ ਤੁਹਾਡੇ ਕੇਸ ਚੱਲ ਉਹ ਨਿਪਟਾਰਾ ਕਰਾ ਸਕਦੇ ਆ ਜੀ।